ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋ ਜੀ।
ਆਪਣਾ ਨਾਮ ਡੋਗਰ ਸਿੰਘ ਹੈ ਜੀ, ਸਾਬਕਾ ਸਰਪੰਚ ਪਿੰਡ ਉਗੋਕੇ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਪ੍ਰਾਪਰਟੀ ਡੀਲਰ ਦਾ ਕੰਮ ਹੈ ਜੀ?
ਆਪਣਾ ਪ੍ਰਾਪਰਟੀ ਡੀਲਰ ਦਾ ਕੰਮ ਹੈ ਜੀ।
ਹਾਂਜੀ।
ਸਤਾਨਵੇਂ ਸੱਤ ਸੌ ਨੜਿੰਨਵੇਂ ਅੱਠ ਹਜ਼ਾਰ ਸੱਤ ਜੀ।
ਠੀਕ ਹੈ, ਦੁਬਾਰਾ ਫਿਰ ਦੱਸ ਦਿਓ ਜੀ।
ਸਤਾਨਵੇਂ ਸੱਤ ਸੌ ਨੜਿੰਨਵੇਂ ਅੱਠ ਹਜ਼ਾਰ ਸੱਤ।
ਠੀਕ ਹੈ ਜੀ। ਤੇ ਆਪਣੇ
ਜੇ ਕਿਸੇ ਨੇ ਪਲਾਟ ਲੈਣਾ ਹੈ, ਜ਼ਮੀਨ ਲੈਣੀ ਹੈ ਤਾਂ ਆਪਣੇ ਨਾਲ ਸੰਪਰਕ ਕਰੋ।
ਹਾਂਜੀ, ਤੇ ਆਪਣੇ ਕਿਹੜੇ ਕਿਹੜੇ ਏਰੀਆ 'ਚ ਵੀ ਹੈ ਜੀ ਆਪਣੇ ਕੋਲ?
ਆਪਣੇ ਕੋਲ ਭਦੌੜ ਵੀ ਪਈ ਹੈ ਜੀ।
ਹਾਂਜੀ।
ਸ਼ਹਿਣਾ ਰੋਡ ਤੇ ਵੀ ਪਈ ਹੈ ਜੀ, ਤਪਾ ਵੀ ਪਈ ਹੈ, ਟੱਲੇਵਾਲ ਵੀ ਪਈ ਹੈ ਜੀ। ਟੱਲੇਵਾਲ ਪਿਆ ਸਾਢੇ ਅੱਠ ਕਿੱਲੇ ਤਕਸੀਮ ਹੈ ਜੀ।
ਠੀਕ ਹੈ ਜੀ।
ਮੁਸ਼ਤਰਕਾ ਸਾਂਝਾ ਜੀ।
ਠੀਕ ਹੈ।
ਅਹ ਆਪਣਾ ਪੰਜਾਹ ਕਿੱਲਿਆਂ ਦਾ ਮੁਸ਼ਤਰਕਾ ਜੀ।
ਹਾਂਜੀ।
ਤੇ ਕੱਲੇ ਦੀ ਮੋਟਰ ਹੈ ਜੀ।
ਤੇ ਠੀਕ ਹੈ।
ਜ਼ਮੀਨ ਬਹੁਤ ਸੋਹਣੀ ਹੈ ਜੀ।
ਮੈਂ ਇੱਥੇ ਮੂਤੇ ਠੀਕ ਹੈ ਜੀ।
ਨਹਿਰੀ ਪਾਣੀ ਆ। ਮਹਿਤਾ ਰੋਡ ਪਈ ਹੈ ਜੀ ਆਪਣੇ ਕੋਲ।
ਹਾਂਜੀ।
ਦੋ ਕਿੱਲੇ ਕੱਲੇ ਦੀ ਮੋਟਰ ਆ, ਫਰੰਟ ਰੋਡ ਹੈ ਜੀ, ਕਿੱਲੇ ਦਾ ਲੱਗਦਾ।
ਠੀਕ ਹੈ ਜੀ।
ਕੱਲੇ ਦੀ ਮੋਟਰ ਹੈ ਜੀ।
ਇੱਕ ਭਦੌੜ ਏਰੀਆ ਕਣੀ ਕਹਿ ਰਹੇ ਸੀ?
ਭਦੌੜ ਪਏ ਹੈ ਜੀ ਆਪਣੇ ਕੋਲ ਸਾਢੇ ਛੇ ਕਿੱਲੇ ਹੈ ਜੀ, ਇੱਕ ਸਾਢੇ ਪੰਜ ਕਿੱਲੇ ਆ।
ਠੀਕ ਹੈ ਜੀ।
ਗਿਆਰਾਂ ਕਿੱਲੇ ਪਏ ਜੀ ਆਪਣੇ ਤਪੇ।
ਠੀਕ ਹੈ ਜੀ।
ਤਕਸੀਮ ਟੱਕ ਹੈ ਜੀ, ਲਿੰਕ ਦੋ ਕਿੱਲਿਆਂ ਦਾ ਫਰੰਟ ਹੈ ਜੀ।
ਠੀਕ ਹੈ ਜੀ।
ਮੋਟਰ ਕੱਲੇ ਦੀ ਹੈ।
ਠੀਕ ਹੈ ਜੀ।
ਨਹਿਰੀ ਖਾਲਾ ਜੀ।
ਠੀਕ ਹੈ ਜੀ।
ਕੋਈ ਰੌਲਾ ਨਹੀਂ, ਕੋਈ ਚੱਕਰ ਨਹੀਂ, ਜ਼ਮੀਨ ਬਹੁਤ ਸੋਹਣਾ ਜੀ, ਸੋਹਣੀ ਜ਼ਮੀਨ ਹੈ ਜੀ।
ਠੀਕ ਹੈ ਜੀ। ਹੋਰ ਕਿਹੜੀ ਏਰੀਆ 'ਚ ਇੱਧਰ ਨੇੜੇ ਤੇੜੇ ਬਰਨਾਲੇ ਬਰਨੂਲੇ ਕਣੀ?
ਖੁੱਡੀ ਰੋਡ ਆ, ਖੁੱਡੀ ਖੁੱਡੀ ਏਰੀਏ 'ਚ ਵੀ ਪਏ ਆ ਜ਼ਮੀਨ ਆਪਣੇ ਕੋਲ, ਸੰਪਰਕ ਕਰੋ ਜੀ ਆਪਣੇ ਨਾਲ, ਬਹੁਤ ਸੋਹਣੀਆਂ ਜ਼ਮੀਨਾਂ ਪਈਆਂ ਨੇ।
ਠੀਕ ਹੈ ਜੀ।
ਪਲਾਟ ਵੀ ਪਏ ਆ, ਬਰਨਾਲੇ ਪਏ ਆ ਜੀ ਪਲਾਟ ਆਪਣੇ ਕੋਲ।
ਠੀਕ ਹੈ ਜੀ।
ਹਾਂ, ਪਲਾਟ ਬਹੁਤ ਸੋਹਣੇ ਪੜਤੇ 'ਚ ਪਏ ਆ ਜੀ ਪਲਾਟ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣੇ ਪੱਖੋਂ ਕੈਂਚੀਆਂ ਤੇ ਹੈਗੇ ਜੀ ਕੋਈ?
ਪੱਖੋਂ ਕੈਂਚੀਆਂ ਪਏ ਆ ਜੀ, ਤਾਂ ਸਾਢੇ ਤਿੰਨ ਕਿੱਲੇ ਜ਼ਮੀਨ ਹੈ ਜੀ, ਤਕਸੀਮ ਟੱਕ, ਬਹੁਤ ਸੋਹਣੀ ਨਹਿਰੀ, ਜਮਾ ਨਹਿਰ ਦੇ ਉੱਤੇ ਹੈ ਜੀ।
ਠੀਕ ਹੈ ਜੀ।
ਬਹੁਤ ਸੋਹਣੀ ਜ਼ਮੀਨ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਗੋਕੇ ਵੀ ਪਈ ਹੈ ਬਾਈ ਜੀ, ਮੌੜ ਨਾਭਾ ਪਈ ਹੈ, ਸਾਢੇ ਪੰਜ ਕਿੱਲੇ ਆ, ਦੋ ਟੱਕਾ, ਸਾਢੇ ਪੰਜ ਕਿੱਲੇ ਕੱਲੇ ਦੀ ਕੱਲੇ ਦੀ ਮੋਟਰ ਹੈ।
ਠੀਕ ਹੈ ਜੀ।
ਤੇ ਆਪਣਾ ਬਹੁਤ ਸੋਹਣੀ ਜ਼ਮੀਨ ਆ ਉਹ ਵੀ ਹੈ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਬਾਈ ਜੀ, ਬਾਈ ਦਾ ਪਿੰਡ ਉਗੋਕੇ ਆ, ਠੀਕ ਹੈ ਜੀ, ਠੀਕ ਹੈ, ਜ਼ਿਲ੍ਹਾ ਬਰਨਾਲਾ, ਪੱਖੋਂ ਕੈਂਚੀ ਦੇ ਲਾਗੇ ਪਿੰਡ ਆ। ਬਾਈ ਕਹਿੰਦਾ ਉੱਗੋ ਪਿੰਡ ਵੀ ਪਈ ਵੀ। ਹਾਂਜੀ ਬਾਈ, ਕਿੰਨੇ ਕੁ ਪਏ?
ਉਗੋਕੇ ਪਿੰਡ 'ਚ ਵੀ ਪਏ ਨੇ ਆਪਣੇ ਕੋਲ।
ਠੀਕ ਹੈ।
ਪੰਜ ਕਿੱਲੇ ਪਏ ਆ।
ਠੀਕ ਹੈ ਜੀ।
ਭਗਤਪੁਰਾ ਪਏ ਨੇ।
ਠੀਕ ਹੈ ਜੀ।
ਮੌੜ ਨਾਭਾ ਪਈ ਆ, ਜ਼ਮੀਨ ਬਹੁਤ ਆਪਣੇ ਏਰੀਏ 'ਚ ਪਈ ਆ ਬਾਈ ਜੀ, ਪੜਤੇ 'ਚ ਪਈ ਆ ਜ਼ਮੀਨ। ਸਾਡੇ ਤਾਂ ਮਤਲਬ ਨੇਗੇ ਨੇੜੇ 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 ਪਿੰਡਾਂ 'ਚ ਤਾਂ ਰੇਟ ਹਜੇ ਹੈਗੇ ਆ।
ਹਾਂਜੀ ਹਾਂਜੀ।
ਪਰ ਸਾਡੇ ਪੜਤੇ 'ਚ ਪਏ ਆ ਜ਼ਮੀਨਾਂ, ਬਹੁਤ ਸੋਹਣੀਆਂ ਨੇ ਜ਼ਮੀਨਾਂ। ਸੰਪਰਕ ਕਰੋ, ਜ਼ਮੀਨਾਂ ਤੁਹਾਨੂੰ ਆਜੋ ਦਿਖਾ ਦਿੰਦੇ ਆ ਚੱਲ ਕੇ, ਜ਼ਮੀਨਾਂ ਬਹੁਤ ਸੋਹਣੀਆਂ ਪਈਆਂ ਨੇ, ਪਲਾਟ ਪਏ ਆ ਬਰਨਾਲੇ।
ਠੀਕ ਹੈ ਜੀ। ਠੀਕ ਠੀਕ ਹੈ।
ਪੜਤੇ 'ਚ ਪਏ ਆ ਪਲਾਟ ਬਾਈ।
ਪੜਤੇ ਜਿਹੜੇ ਪਹਿਲਾਂ ਵੱਧ ਰੇਟ ਚੱਕੇ ਉਹ ਘੱਟ ਰੇਟ ਵਾਲੇ।
ਉਹ ਹੁਣ ਮਤਲਬ ਕਿ ਘੱਟ ਰੇਟ ਤੇ ਦੇਣ ਨੂੰ ਤਿਆਰ ਬੈਠੇ ਆ।
ਹਾਂ, ਜਿਹਨੂੰ ਜ਼ਰੂਰਤ ਪਹਿਲਾਂ ਵੱਧ ਚੱਕ ਲੈਣੇ ਉਦੋਂ ਤੇਜ਼ੀ ਸੀ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹੁਣ ਉਹ ਪਲਾਟਾਂ
ਪਲਾਟਾਂ ਦੀ ਤਾਂ ਚਲੋ ਠੀਕ ਆ, ਮਾਰਕੀਟ ਡਾਊਨ ਹੋ ਗਈ, ਜ਼ਮੀਨਾਂ ਦੇ ਥੋੜੇ ਜਿਹਾ ਆਪਣੇ ਜੀ ਹੁਣ।
ਹੁਣ ਜ਼ਮੀਨਾਂ ਆਪਣੀ ਜੀ। ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸਰਪੰਚ ਆ ਸਾਬਕਾ, ਠੀਕ ਹੈ ਜੀ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਨਵੀਂ ਵੀਡੀਓ 'ਚ। Okay bye.